ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅੱਜ ਮਸਲਾ ਫੇਰ ਕੇਬਲ ਚੋਰੀਆਂ ਦਾ ਆਇਆਗਾ ਰਾਤ ਪਿੰਡ ਘਨੌਰੀ ਕਲਾਂ ਤੋਂ ਆ। ਸਾਡੇ ਨਾਲ ਕਿਸਾਨ ਵੀਰ ਖੜੇ ਨੇਗੇ। ਪਰਸੋਂ ਵੀ ਇੱਕ ਤੁਸੀਂ ਵਾਰਦਾਤ ਸਾਹਮਣੇ ਦੇਖੀ ਆ ਵੀਡੀਓ ਦੇ ਵਿੱਚ, ਇੱਕ ਰਾਤ ਹੀ ਲੰਘੀ, ਅੱਜ ਫੇਰ ਉਹੀ ਕੰਮ ਹੋ ਗਿਆ। ਆ ਸਾਡੇ ਕਿਸਾਨ ਦੋਸਤ ਖੜੇ ਨੇ ਨਾਲ, ਇਹਨਾਂ ਨਾਲ ਗੱਲਬਾਤ ਕਰਦੇ ਆ। ਦੱਸੋ ਬਾਈ ਜੀ, ਕੀ ਮਸਲਾ ਗਾ?
ਇਹ ਬਾਈ ਜੀ, ਰਾਤ ਸਾਡੇ ਘੱਟ ਤੋਂ ਘੱਟ ਪੰਦਰਾਂ ਵੀਹ ਮੋਟਰਾਂ ਦੀਆਂ ਕੇਬਲਾਂ ਲਾਹ ਕੇ ਲੈ ਗਏ ਨਾਲ ਤਾਂ ਨਾਲੇ ਜਿੰਦੇ ਭੰਨ ਕੇ ਅਲਮਾਰੀਆਂ 'ਚ ਜਿਹੜਾ ਵੀ ਪੰਪਾਂ ਦੇ ਵਿੱਚ ਸਿਲੰਡਰ ਹੁੰਦੇ ਨੇ, ਉਹ ਲੈ ਗਏ ਚੋਰੀ ਕਰਕੇ।
ਠੀਕ ਆ ਜੀ। ਠੀਕ ਆ ਜੀ।
ਹੋਰ ਮਾੜਾ ਮੋਟਾ ਨਿੱਕਾ ਮੋਟਾ ਸੰਦ ਸੰਦੇੜਾ ਪਿਆ ਹੁੰਦਾ, ਉਹ ਵੀ ਲੈ ਗਏ ਚੱਕ ਕੇ।
ਠੀਕ ਆ ਜੀ।
ਤੇ ਇੱਕ ਬੰਦੇ ਦੀ ਮੱਕੀ ਦੇ ਗੱਟੇ ਕੱਢੇ ਪਏ ਤੇਗੇ, ਮੱਕੀ ਕੱਢ ਕੇ ਰੱਖੀ ਵੀ ਦੀ ਗੱਟਿਆਂ 'ਚ, ਉਹ ਗੱਟਿਆਂ 'ਚੋਂ ਮੱਕੀ ਵੀ ਦੋ ਗੱਟੇ ਲੈ ਗਏ, ਮੱਕੀ ਦੇ ਵੀ ਕੱਟ ਚੱਕ ਕੇ।
ਕੋਠੇ ਦੇ ਵਿੱਚੋਂ ਮੱਕੀ ਚੱਕ ਕੇ ਲੈ ਗਏ?
ਮੱਕੀ ਵੀ ਲੈ ਗਏ ਜਾ ਕੇ ਕੋਠੇ 'ਚੋਂ।
ਠੀਕ।
ਹੁਣ ਜ਼ਿਮੀਂਦਾਰ ਜਾਵੇ ਤਾਂ ਕਿੱਧਰ ਨੂੰ ਜਾਵੇ? ਇਹ ਤਾਂ ਜ਼ਿਮੀਂਦਾਰ ਦੀ ਫਸਲ, ਨਾ ਤਾਂ ਜ਼ਿਮੀਂਦਾਰ ਖੇਤ 'ਚ ਰਹਿ ਸਕਦਾ।
ਹਾਂਜੀ।
ਊਂ ਵੀ ਫਸਲ ਤੇ ਗਵਰਨਮੈਂਟ ਨਹੀਂ ਕੋਈ ਸਾਡੇ ਤੇ ਉਹ ਕਰ ਰਹੀ। ਇਹਨੂੰ ਹੁਣ ਅਸੀਂ ਕੋਈ ਵੀ ਉਹ ਹੱਲ ਹੋ ਨਹੀਂ ਰਿਹਾ। ਕਿਰਪਾ ਕਰਕੇ ਅਸੀਂ ਇਹੀ ਚਾਹੁੰਦੇ ਆ, ਸਾਰਾ ਪੁਲਿਸ ਪ੍ਰਸ਼ਾਸਨ ਨੂੰ ਵੀ ਪਤਾ ਹੀ ਹੈ, ਜੋ ਕਿ ਪੁਰਾਣੇ ਚੋਰ ਨੇ ਘਨੌਰੀ ਦੇ ਵਿੱਚ, ਇਹ ਇੱਕ ਅੱਧੀ ਵਾਰ ਨਹੀਂ ਚੱਲ ਲਈਆਂ ਹੈਗੀਆਂ, ਇਹ ਕਈ ਵਾਰ ਲਹਿ ਚੁੱਕੀਆਂ ਨੇ ਸਾਡੇ ਕੇਬਲਾਂ। ਅੱਜ ਸਾਡਾ ਘੱਟ ਤੋਂ ਘੱਟ ਡੇਢ ਲੱਖ ਰੁਪਏ ਦਾ ਨੁਕਸਾਨ ਕਰ ਗਏ। ਲਵੇ ਟੋਟੇ ਸਿਰਫ ਥੋੜੇ ਥੋੜੇ ਟੋਟੇ ਛੱਡੇ ਨੇ, ਨਹੀਂ ਅਸੀਂ ਹੁਣ ਗੇੜੀਆਂ ਲੈ ਕੇ ਪੰਦਰਾਂ ਵੀਹ ਬੰਦਿਆਂ ਨੂੰ ਸਾਨੂੰ ਗੇੜੀਆਂ ਲੈ ਕੇ ਆਉਣੀਆਂ ਪੈਣਗੀਆਂ। ਦੇਖੋ, ਜੇ ਤਾਰਾਂ ਤੇ ਖਰਚਾ ਡਬਲ ਕਰਨਾ ਪਏਗਾ ਸਾਨੂੰ, ਅਸੀਂ ਬਹੁਤ ਔਖੇ ਹੋਏ ਪਏ ਆਂ। ਇਹਨਾਂ ਦਾ ਚੋਰਾਂ ਦਾ ਹੱਲ ਭਗਵੰਤ ਮਾਨ ਦਾ ਖੁਦ ਦਾ ਏਰੀਆ ਹੈਗਾ ਤੇ ਇੱਥੋਂ ਸਾਤੋਂ ਵੋਟਾਂ ਲੈ ਕੇ ਜਿੱਤਿਆ ਹੋਇਆ ਹੈ, ਉਹਨੂੰ ਇਹ ਚੀਜ਼ਾਂ ਤੇ ਧਿਆਨ ਦੇਣਾ ਚਾਹੀਦਾ ਹੈ। ਪਰਸੋਂ ਸਾਡੇ ਦੂਏ ਪਾਸੇ ਲਹੀਆਂ ਨੇਗੀਆਂ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਹੈਗੀ। ਇਹ ਚਿੱਟੇ ਵਾਲੇ ਬੰਦੇ ਨੇ, ਇਹਨਾਂ ਤੇ ਗੌਰ ਕਰਨੀ ਚਾਹੀਦੀ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹਤੇ ਧਿਆਨ ਦੇਣਾ ਚਾਹੀਦਾ ਹੈ।
ਠੀਕ ਆ ਜੀ।
ਹਾਂਜੀ।
ਹਾਂ ਬਾਈ ਜੀ, ਜਿਹੜਾ ਆਹ ਕੰਮ ਹੋਇਆ ਹੋਇਆ ਇਹ?
ਇਹ ਰਾਤ ਦਾ ਕੰਮ ਹੋਇਆ ਹੋਇਆ ਜੀ। ਇਹ ਮੋਟਰਾਂ ਤੋਂ ਇਕੱਠੀਆਂ ਕਰਕੇ ਲਿਆ ਕੇ ਉਰੇ ਸਾਰੀਆਂ ਤਾਰਾਂ ਫੂਕੀਆਂ ਨੇ।
ਠੀਕ ਆ ਜੀ।
ਹਾਂਜੀ। ਇੱਕ ਬੇਨਤੀ ਇਹ ਹੈਗੀ ਕਿ ਸਾਡੇ ਇੱਥੇ ਖੇਤਾਂ ਦੇ ਵਿੱਚ ਊਂ ਪਹੀ ਇਹ ਕਿਸੇ ਪਾਸੇ ਨਹੀਂ ਚੱਲਦੀ ਹੈਗੀ। ਇਹ ਪਹੀ ਗਾਹਾਂ ਸੂਆ ਬੰਦ ਹੁੰਦੀ ਹੈ, ਇਹ ਪਹੀ ਜਿਹੜੀ ਆਉਂਦੀ ਹੈ। ਇੱਥੇ ਨਸ਼ਈ ਆਉਂਦੇ ਨੇਗੇ। ਕਿਰਪਾ ਕਰਕੇ ਪ੍ਰਸ਼ਾਸਨ ਨੂੰ ਇਹ ਪਹੀ ਤੇ ਖਾਸ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ। ਇੱਧਰ ਚਿੱਟੇ ਵਾਲੇ ਬੰਦੇ ਆਉਂਦੇ ਨੇ, ਸਾਰੇ ਗਵਾਹ ਨੇਗੇ ਇਹ ਚੀਜ਼ਾਂ ਦੇ ਸਾਡੀਆਂ ਮੋਟਰਾਂ ਵਾਲੇ ਬੰਦੇ ਵੀ। ਕਿਰਪਾ ਕਰਕੇ ਥੋੜੀ ਜਿਹੀ ਇਹ ਮੋਟਰਾਂ ਤੇ ਆ ਕੇ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ ਵੀ ਇਹਨਾਂ ਨੂੰ ਮਾੜੀ ਨੱਥ ਪਾਈ ਜਾਵੇ।
ਹਾਂਜੀ।
ਹਾਂ।
ਜਿਹੜਾ ਉਹ ਆਪ ਹੀ ਨਾ ਕਹੇ।
ਆਵੇ ਨਾ ਇਸ ਮੋਟਰ ਇਹ ਪਹੀ। ਜੇ ਕੋਈ ਫੜਿਆ ਗਿਆ ਚਿੱਟੇ ਵਾਲਾ ਜਾਂ ਕੋਈ ਵੀ ਫੜਿਆ ਗਿਆ ਬਿਨਾਂ ਮੋਟਰਾਂ ਤੋਂ, ਅਸੀਂ ਉਹਦੇ ਕਟਾਈ ਵੀ ਕਰਾਂਗੇ, ਅਸੀਂ ਕਾਰਵਾਈ ਵੀ ਕਰਾਵਾਂਗੇ।
ਠੀਕ ਆ ਜੀ।
ਹਾਂ।
ਚਲੋ ਜੀ, ਹਾਂਜੀ ਦੱਸੋ।
ਹਾਂਜੀ, ਦੋ ਦੋ ਮੋਟਰਾਂ ਨੇ ਜੀ ਮੇਰੀਆਂ, ਉਹਨਾਂ ਦੀਆਂ ਤਾਰਾਂ ਵੱਢੀਆਂ ਗਈਆਂ।
ਠੀਕ ਆ ਜੀ। ਹਾਂਜੀ।
ਇਸੇ ਕਣਕ।
ਪਹਿਲਾਂ ਕਣਕ ਮੱਚ ਗਈ ਸਾਡੀ ਵੀ। ਚੋਰਾਂ ਨੂੰ ਬੇਨਤੀ ਹੈ ਵੀ ਰਹਿਮ ਕਰੋ ਸਾਡੇ ਤੇ ਕੁਛ।
ਇਹ ਅੰਕਲ ਜੀ ਨੇ ਆਪਣੇ ਕਿਸਾਨ ਨੇ, ਇਹਨਾਂ ਦੀ ਭਰਾਵੋ ਪਹਿਲਾਂ ਕਣਕ ਦੀ ਖੜੀ ਫਸਲ ਨੂੰ ਵੀ ਅੱਗ ਲੱਗੀ ਦੀ। ਦੇਖੋ ਤੁਸੀਂ, ਕਿਸਾਨ ਵਿਚਾਰਾ ਕਿੱਧਰ ਜਾਵੇ? ਪਹਿਲਾਂ ਕਣਕ ਦਾ ਨੁਕਸਾਨ ਹੋ ਗਿਆ, ਹੁਣ ਇਹ ਜਿਹੜੇ ਚੋਰ ਨੇਗੇ ਉਹ ਕੇਬਲ ਤਾਰਾਂ ਵੱਢੀ ਜਾਂਦੇ ਆ ਮੋਟਰਾਂ ਦੇ ਉੱਪਰੋਂ। ਇੱਥੇ ਬਾਈ ਪਹਿਲਾਂ ਬਹੁਤ ਨੁਕਸਾਨ ਹੋਇਆ ਸੀ ਕਣਕ ਦਾ, ਤੁਸੀਂ ਵੀਡੀਓ ਦੇਖੀ ਹੈਗੀ। ਉਹੀ ਖੇਤਾਂ ਦੇ ਵਿੱਚ ਹੁਣ ਫੇਰ ਖੜੇ ਆਂਗੇ ਜਿੱਥੇ ਹੁਣ ਫੇਰ ਇਹ ਚੋਰਾਂ ਨੇ ਵਾਰਦਾਤ ਕੀਤੀ ਆ। ਇਹਨਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਜੀ ਪ੍ਰਸ਼ਾਸਨ ਨੂੰ। ਲਓ ਬਾਈ ਜੀ, ਆ ਇੱਕ ਤੁਹਾਨੂੰ ਮੋਟਰ ਦਿਖਾਉਂਦੇ ਆ ਜਿੱਥੋਂ ਤਾਰ ਵੱਢੀ ਗਈ ਆ। ਆ ਸਾਡੇ।
ਦੇਖੋ ਜੀ, ਇਹ ਪੰਜ ਫੁੱਟ ਦਾ ਟੋਟਾ ਹੈ ਹੀ ਨਹੀਂ, ਚਾਰ ਫੁੱਟ ਦੀ ਟੋਟਾ ਹੈਗਾ।
ਹਾਂ ਜੀ,
ਇਹ ਵੀ ਨਹੀਂ ਛੱਡਿਆ ਹੈਗਾ ਚੋਰਾਂ ਨੇ। ਕਿਰਪਾ ਕਰਕੇ ਇਹ ਜਿਹੀਆਂ ਮੋਟਰਾਂ ਦੇ ਟੋਟੇ ਦਾ ਛੱਡ ਦਿਓ ਯਾਰ, ਕਾਹਨੂੰ ਤੁਸੀਂ ਸਾਨੂੰ ਹੈਰਾਨ ਕਰ ਦਿਓ ਜ਼ਿਮੀਂਦਾਰਾਂ ਨੂੰ।
ਬਿਲਕੁਲ। ਆਹ ਤਾਂ ਹੈਰਾਨ ਕਰਨ ਵਾਲੀ ਗੱਲ ਹੀ ਆ।
ਹੈ ਇੰਨੇ ਟੋਟੇ ਤੇ ਗੱਲ ਤਾਂ ਕੋਈ ਵੱਡੀ ਉਹ ਨਹੀਂ ਹੈਗੀ, ਹੁਣ ਸਾਨੂੰ ਬਿਪਤਾ ਛੇੜਤੀ ਇਹ ਚੀਜ਼ਾਂ ਪਿੱਛੇ ਜੀ।
ਆਹ ਦੇਖ ਲਓ, ਸਿਰਫ ਪੰਜ ਫੁੱਟ ਦਾ ਮਸਾਂ ਹੀ ਆ ਟੋਟਾ। ਲਓ, ਆਹ ਬੋਰ ਹੈਗਾ, ਉਹ ਵੀ ਕਰਤਾ।
ਹੁਣ ਇਹਨੂੰ ਜੋੜ ਨੂੰ ਜੇ ਲਾਉਣੇ ਆਗੇ ਤਾਂ ਇਹ ਜੋੜ ਬਾਈ ਜੀ ਗੇੜੀ ਤੋਂ ਬਿਨਾਂ ਜੋੜ ਨਹੀਂ ਲੱਗ ਰਿਹਾ।
ਸਹੀ ਗੱਲ।
ਇਹ ਜੋੜ ਨੂੰ ਅਸੀਂ ਮੋਟਰ ਨਾਲ ਗੇੜੀ ਚੱਕਾਂਗੇ। ਹੁਣ ਇੱਥੇ ਡਰਾਈਡ ਨਹੀਂ ਕਿਸੇ ਲੋਟ ਆ ਰਿਹਾ ਗੇੜੀ। ਸਾਨੂੰ ਬੜਾ ਦੁੱਖ ਸਿਰ ਹੈ। ਕਿਰਪਾ ਕਰਕੇ ਤੇ ਪ੍ਰਸ਼ਾਸਨ ਨੂੰ ਥੋੜੀ ਜਿਹੀ ਧਿਆਨ ਦੇਣਾ ਚਾਹੀਦਾ ਹੈ।
ਹਾਂਜੀ ਹਾਂਜੀ,
ਇਹ ਚੀਜ਼ਾਂ ਤੇ ਪੂਰਾ ਗੌਰ ਕਰੇ ਪ੍ਰਸ਼ਾਸਨ। ਪਹਿਲਾਂ ਵੀ ਲਹੀਆਂ ਜਾਂਦੀਆਂ ਨੇ, ਹੁਣ ਬਿੰਦੇ ਬਿੰਦੇ ਕੀ ਕਹੀਏ ਸਰਕਾਰ ਨੂੰ ਇਹ ਚੀਜ਼ਾਂ ਤੇ, ਭਗਵੰਤ ਮਾਨ ਨੂੰ ਵੀ ਆਪਦੇ ਏਰੀਏ ਤੇ ਥੋੜਾ ਜਿਹਾ ਧਿਆਨ ਦਾ ਦੇਣ ਦਾ ਹੱਕ ਹੈ।
ਬਿਲਕੁਲ ਜੀ।
ਹਾਂਜੀ।
ਠੀਕ ਆ ਜੀ। ਆਹ ਦੇਖੋ ਬਾਈ, ਲੈ ਆ ਵੀ ਪੰਪਾਂ ਦੇ ਵਿੱਚੋਂ ਲੈ ਕੇ ਕੱਢ ਕੇ ਸਮਾਨ ਪਿੱਤਲ ਦਾ। ਆਹ ਨਿਊਜ਼ਲਾਂ ਨਿਊਜ਼ਲਾਂ ਸਿਲੰਡਰ ਸਭ ਲੈ ਗਏ ਜੀ ਚੱਕ ਕੇ। ਆਹ ਜਿੰਦੇ ਭੰਨ ਤੇ ਕੋਠਿਆਂ ਦੇ। ਆਹ ਦੇਖੋ, ਆਹ ਬਹਿ ਜਾਂਦਾ ਭੰਨਿਆ।
ਮੱਕੀ ਦੇ ਦੋ ਗੱਟੇ,
ਲਓ ਜੀ, ਦੋ ਗੱਟੇ ਬਾਈ ਦੇ ਮੱਕੀ ਦੇ ਲੈ ਗਏ ਚੱਕ ਕੇ। ਆਹ ਦੇਖੋ,
ਇੱਕ ਚੀ ਲੈ ਗਏ ਪੇਸ਼ਕਾਸ਼ ਪਲਾਸ।
ਇੱਕ ਉਹ ਅਲਮਾਰੀ ਦੇ ਅੰਦਰ ਉਹਦਾ ਵੀ ਜਿੰਦਾ ਭੰਨਿਆ ਇਹਨਾਂ ਨੇ। ਦੇਖੋ ਜੀ, ਬਹੁਤ ਬਈ ਫੈਸਲਾ ਲੈਣਾ ਚਾਹੀਦਾ ਸਰਕਾਰ ਨੂੰ ਵੀ, ਕਿਸਾਨਾਂ ਨੂੰ ਵੀ, ਸਾਡੇ ਪਿੰਡ ਨੂੰ ਵੀ, ਇਕੱਠੇ ਇੱਕ ਮਿੱਕ ਹੋ ਕੇ ਇਹਨਾਂ ਦੇ ਖਿਲਾਫ ਧਰਨਾ ਧੁਰਨਾ ਲਾਉਣਾ ਚਾਹੀਦਾ ਬਾਈ, ਫੇਰ ਕੋਈ ਗੱਲ ਬਣਨੀ ਹੈਗੀ।
ਆਪਾਂ ਕਿਨਾਂ ਜੋ ਇੱਥੇ ਚਾਰ ਜਣੇ ਨੇ ਵੀ ਗੱਲ ਸੁਣ ਸਹੀ ਦੱਸੀ ਇਹਦਾ ਲੋਕ ਤੁਰਦੇ ਨਹੀਂ। ਇਸ ਤਾਂ ਕੱਲ ਵੀ ਦੋ ਜਣੇ
ਆਹ ਬੋਤਲ ਪੈਟਰੋਲ ਪੈ ਦੀ ਇੰਜਣ ਚ ਪਾਉਣ ਵਾਸਤੇ ਰੱਖਿਆ ਹੋਇਆ। ਇਹ ਪੈਟਰੋਲ ਵੀ ਲੈ ਕੇ ਜਾ ਕੇ ਅੱਗ ਦੇ
ਕੋਈ ਬੱਚਾ ਨਹੀਂ ਇੱਕ ਐਪਲੀਕੇਸ਼ਨ ਹਜੇ ਮੇਰੇ ਕੋਲ।
ਕੁਛ ਨਹੀਂ ਛੱਡਦੇ ਬਾਈ, ਇਹਦੇ ਨਾਲ ਤਾਰਾਂ ਬਚਾਈਆਂ ਹੋਣਗੀਆਂ, ਤਾਰਾਂ ਬਚਾਈਆਂ ਹੋਣਗੀਆਂ।
ਸਾਰਿਆਂ ਨੂੰ ਆਪਣੇ ਸਾਰੇ ਇਕੱਠੇ
ਇਹਦੇ ਨਾਲ ਬਚਾਈ ਹੈ।
ਹੂੰ।
ਉੱਥੇ ਚੱਲਦੇ ਆਪਾਂ। ਜੇ ਨੌ ਵੀ ਧਰਨੇ ਪੈਣਗੇ, ਨੌ ਧਰਾਂਗੇ, ਸਿੱਧੀ ਰੱਖੋ।
ਉਹ ਸਿੱਧੇ ਨਾਲ ਰੱਖੋ ਯਾਰ, ਆਵੇ ਭੈਣ ਦੀ ਗੱਲ ਲਗਾ ਕੇ।
ਕਿਉਂ ਉਹਨਾਂ ਕੋਲ ਫਾਲਤੂ ਨੇ ਭੈਣ ਦੇ ਯਾਰ ਉਹ। ਹੋਰ ਉਹ ਸਾਰਾ ਨੁਕਸਾਨ ਕਰੀ ਜਾਂਦੇ ਨੇ।